ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਪਿਆਰੇ ਦੋਸਤੋ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਭ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਬਾਰਿਸ਼ ਪੈ ਗਈ ਜੀ। ਬਾਰਿਸ਼ ਪੈਣ ਨਾਲ ਜੀਰੀ ਦਾ ਜਿਹੜਾ ਸੀਜ਼ਨ ਹੈ, ਥੋੜ੍ਹਾ ਜ਼ੋਰ ਫੜ ਗਿਆ। ਚੰਗੀ ਗੱਲ ਹੈ, ਮੌਸਮ ਵੀ ਠੰਡਾ ਹੋਇਆ, ਮਜ਼ਦੂਰਾਂ ਨੂੰ, ਗਰੀਬ ਆਦਮੀਆਂ ਨੂੰ ਲਾਉਣਾ ਵੀ ਸੌਖੇ ਹੋ ਗਏ, ਕਿਉਂਕਿ ਪਹਿਲਾਂ ਗਰਮੀ ਬਹੁਤ ਜ਼ਿਆਦਾ ਸੀ। ਗਰਮੀ ਜ਼ਿਆਦਾ ਕਰਕੇ ਥੱਲੇ ਪਾਣੀ ਗਰਮ ਹੋ ਜਾਂਦਾ ਅਤੇ ਸਿਰ ਤੋਂ ਧੁੱਪ ਬੜੀ ਪੈਂਦੀ ਸੀ, 47 47 ਟੈਂਪਰੇਚਰ ਦੀ। ਪਰ ਹੁਣ 2 ਦਿਨਾਂ ਦੀ ਰਾਹਤ ਹੈ ਅਤੇ ਜੀਰੀ ਪੂਰੀ ਜ਼ੋਰ ਸ਼ੋਰ ਨਾਲ ਜ਼ਿਮੀਂਦਾਰ ਭਰਾ ਲਾ ਰਹੇ ਨੇ ਅਤੇ ਮਜ਼ਦੂਰ ਵਰਗ ਵੀ ਆਪਣਾ ਰੋਜੀ ਰੋਟੀ ਕਮਾ ਰਹੇ ਨੇ। ਚੰਗੀ ਗੱਲ ਹੈ। ਦੋਸਤੋ, ਜੀਰੀ ਨੂੰ ਰਕਬਾ ਜੇ ਅਸੀਂ ਥੋੜ੍ਹਾ ਜਿਹਾ ਘਟਾ ਦਈਏ ਅਤੇ ਹੋਰ ਫਸਲਾਂ ਬੀਜਣ ਲੱਗ ਜਾਈਏ ਤਾਂ ਆਉਣ ਵਾਲਾ ਪੰਜਾਬ ਕੁਝ ਨਾ ਕੁਝ ਖੁਸ਼ਹਾਲ ਹੋ ਸਕਦਾ ਹੈ। ਕਰਜ਼ੇ ਦੀ ਮਾਰ ਤੋਂ ਜ਼ਿਮੀਂਦਾਰ ਭਰਾ ਵੀ ਬਚ ਸਕਦੇ ਹੈ। ਅਤੇ ਬਾਕੀ ਭਾਈ ਆਪਣੀ ਆਪਣੀ ਸੋਚ ਹੈ, ਖਿਆਲ ਨੇ ਆਪਣੇ ਆਪਣੇ। ਪਰ ਪੰਜਾਬ ਦੀ ਧਰਤੀ ਜੀਰੀ ਲਈ ਬਣੀ ਵੀ ਨਹੀਂ ਸੀਗੀ, ਇਹ ਤਾਂ ਸਾਨੂੰ ਧੱਕੇ ਨਾਲ ਇਸ ਰਾਹ ਪਾਇਆ ਗਿਆ। ਸਾਡੀਆਂ ਫਸਲਾਂ ਤਾਂ ਹੋਰ ਹੀ ਬੜੀਆਂ ਵਧੀਆ ਸੀਗੀਆਂ, ਦੇਸੀ ਫਸਲਾਂ, ਕਣਕ, ਜਵਾਰ, ਬਾਜਰਾ, ਮੱਕੀ, ਛੋਲੇ, ਦਾਲਾਂ, ਇਹ ਸਭ ਭਾਈ ਦੇਸੀ ਵੀ ਖਤਮ ਹੋ ਗਏ ਕੁਛ ਕਰਤੇ, ਕਿਉਂਕਿ ਇਸ ਸਮੇਂ ਜੋ ਬੀਜ ਆਉਂਦਾ ਬਾਜ਼ਾਰ ਦੇ ਵਿੱਚ, ਸਭ ਵੱਡੀਆਂ ਕੰਪਨੀਆਂ ਦੇ ਬੀਜ ਆਉਂਦੇ ਆ, ਹਾਈਬ੍ਰਿਡ। ਦੇਸੀ ਬੀਜ ਲਗਭਗ ਪੰਜਾਬ ਦੇ ਵਿੱਚੋਂ ਖਤਮ ਹੋ ਗਏ। ਚੰਗੀ ਕਣਕ ਵਧੀਆ ਖਾਣ ਵਾਲੀ ਸੀ, ਉਹ ਵੀ ਖਤਮ ਹੋ ਗਈ। ਹੁਣ ਬਹੁਤ ਭਰਾ ਅਸੀਂ ਦੇਖਿਆ ਮੱਧ ਪ੍ਰਦੇਸ਼ ਦੀ ਕਣਕ ਖਰੀਦਦੇ ਸਾਡੇ ਪੰਜਾਬ ਦੇ ਲੋਕ। ਦੇਖੋ ਕਿੰਨੀ ਸ਼ਰਮ ਦੀ ਗੱਲ ਹੈ, ਸਾਨੂੰ ਹੋਰ ਸਟੇਟ ਦੀ ਕਣਕ ਅਸੀਂ ਖਰੀਦ ਕੇ ਖਾਂਦੇ ਹਾਂ। ਜਿਹੜੇ 4 ਰੁਪਈਏ ਵਾਲੇ ਆ ਭਾਈ, ਉਹ ਕਹਿੰਦੇ ਆ ਮਹਿੰਗੀ ਮੂੰਗੀ ਦਾ ਕੋਈ ਚੱਕਰ ਨਹੀਂ, ਸਾਨੂੰ ਹਰਬਲ ਔਰਗੈਨਿਕ ਕਣਕ ਮਿਲਣੀ ਚਾਹੀਦੀ ਹੈ। ਔਰਗਨ ਕਹਿ ਕੇ ਵੇਚੀ ਤਾਂ ਜਾਂਦੇ ਆ ਭਾਈ ਉਹ ਕਣਕ। ਚਲੋ, ਜਿਸ ਤਰ੍ਹਾਂ ਕਿਸੇ ਨੂੰ ਚੰਗੀ ਲੱਗਦੀ ਹੈ, ਪਰ ਜੋ ਪੰਜਾਬ ਦੀ ਮਿੱਟੀ, ਪੌਣ ਪਾਣੀ, ਪੰਜਾਬ ਦੇ ਲੋਕ, ਇਹ ਦੁਨੀਆ 'ਤੇ ਤੁਹਾਨੂੰ ਵੱਡੇ ਵੱਡੇ ਉਦਯੋਗਪਤੀਆਂ ਦੀ ਵੀ ਨਿਗਾਹ ਭਾਈ ਇਸ ਧਰਤੀ 'ਤੇ।
ਹੁਣ ਤਾਂ ਵੱਡੇ
ਤੁਹਾਨੂੰ ਪਹਿਲਾਂ ਵੀ ਮੈਂ ਬੋਲ ਕੇ ਹਟਿਆ ਵੀ ਇਹੋ ਜਿਹੀ ਧਰਤੀ ਦੁਨੀਆ 'ਤੇ ਤੁਹਾਨੂੰ ਕਿਤੇ ਨਹੀਂ ਮਿਲਦੀ, ਨਾ ਇੰਨੇ ਮੌਸਮ। ਸਾਡੇ ਚਾਰ ਮੌਸਮ ਆਉਂਦੇ ਆ ਇੱਥੇ, ਜੋ ਮਰਜ਼ੀ ਫਸਲ ਬੀਜ ਦਿਓ, ਉਹ ਫਸਲ ਹਰੀ ਹੁੰਦੀ ਹੈ। ਇਸ ਕਰਕੇ ਦੁਨੀਆ ਦੀਆਂ ਨਜ਼ਰਾਂ ਇਸ ਧਰਤੀ ਨੂੰ ਖੋਹਣ 'ਤੇ ਲੱਗੀਆਂ ਹੋਈਆਂ ਹਨ। ਦੋਸਤੋ, ਆਪਾਂ ਹਰ ਵਰਗ ਨੂੰ ਕੰਮ ਦਿਆ ਕਰੀਏ, ਖਾਸ ਕਰਕੇ ਸਾਡੇ ਪੰਜਾਬ ਦੇ ਮਜ਼ਦੂਰ ਨੂੰ।
ਇਹਨਾਂ ਨੂੰ ਕੰਮ ਜ਼ਰੂਰ ਦੇਣਾ ਚਾਹੀਦਾ। ਮਹਿੰਗਾ ਸਸਤਾ ਤਾਂ ਚਲੋ ਜ਼ਿੰਦਗੀ ਹੈ ਦੋਸਤੋ, ਚੱਲਦਾ ਹੀ ਰਹਿੰਦਾ ਹੈ, ਇੱਦਾਂ ਨਹੀਂ ਚਾਹੀਦਾ। ਅਸੀਂ ਬਾਹਰਲਿਆਂ ਨੂੰ ਤਾਂ ਥੋੜ੍ਹਾ ਜਿਹਾ ਜ਼ਿਆਦਾ ਤਰਜੀਹ ਦਿੰਦੇ ਹਾਂ, ਤਾਂ ਆਪਦੇ ਵਾਲਿਆਂ ਨੂੰ ਅਸੀਂ ਘੱਟ ਕੰਮ ਦਿੰਦੇ ਹਾਂ। ਇਹ ਨਾ ਕਰਿਆ ਕਰੋ, ਕੰਮ ਸਾਰੇ ਵਰਗਾਂ ਨੂੰ ਦਿਓ, ਖਾਸ ਕਰਕੇ ਆਪਦੇ ਪਿੰਡ ਦੇ ਮਜ਼ਦੂਰ ਵਰਗ ਨੂੰ ਤਾਂ ਜ਼ਰੂਰ ਦਿਆ ਕਰੋ ਕੰਮ। ਚਲੋ ਦੋਸਤੋ, ਵਾਹਿਗੁਰੂ ਜਿੱਥੇ ਰੱਖੇ ਉੱਥੇ ਹੀ ਰਹਿਣਾ। ਦੇਖੋ, ਆਹ ਅੱਠਵੀਂ ਜਮਾਤ ਦੇ ਵਿੱਚ ਪੜ੍ਹਦਾ ਬੱਚਾ, ਛੁੱਟੀਆਂ ਦੇ ਕਾਰਨ ਆਪਦੇ ਮਾਂ-ਬਾਪ ਦਾ ਇਹ ਹੱਥ ਵੰਡਾਉਂਦਾ ਹੈ। ਬਹੁਤ ਹੀ ਵਧੀਆ ਗੱਲ ਹੈ, ਆਪਦਾ ਯੋਗਦਾਨ ਪਾਉਂਦਾ ਘਰ ਦੀ ਕਬੀਲਦਾਰੀ ਦੇ ਵਿੱਚ, ਛੁੱਟੀਆਂ ਦਾ ਲਾਹਾ ਲੈਂਦਾ ਆਪਦਾ, ਚੰਗੀ ਗੱਲ ਹੈ। ਜੇ ਭਾਈ ਇਹਨਾਂ ਨੂੰ ਕੰਮਕਾਰ ਚੱਲੂਗਾ ਤਾਂ ਇਹ ਸਾਡੇ ਹੀ ਨੇ, ਆਪਣੇ ਬੇਗਾਨੇ ਨਹੀਂ ਹੈ। ਸਾਡੀਆਂ ਧੀਆਂ ਭੈਣਾਂ, ਸਾਡੇ ਭੈਣ ਭਾਈ, ਸਾਡੇ ਵੀਰ ਹੈ। ਅੱਛਾ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਤੁਹਾਡਾ ਧੰਨਵਾਦ, ਕਮੈਂਟ ਕਰ ਦਿਓ, ਕੋਈ ਲਾਈਕ ਕਰ ਦਿਓ। ਨਾ ਚੰਗੀ ਲੱਗੀ ਭਾਈ ਗਾਹਾਂ ਲੰਘ ਜਾਓ, ਜਿਵੇਂ ਤੁਹਾਡਾ ਦਿਲ ਕੀਤਾ ਹੈ। ਮੈਂ ਤਾਂ ਥੋੜ੍ਹੀ ਜਿਹੀ ਵੀਡੀਓ ਆਪਦੀ ਬਣਾ ਕੇ ਪੇਸ਼ ਕਰਤੀ ਤੁਹਾਡੀ ਕਚਹਿਰੀ ਦੇ ਵਿੱਚ। ਮਿਲਾਂਗੇ ਫਿਰ, ਕੁਛ ਨਵਾਂ ਕਰਾਂਗੇ ਅਗਲੀ ਵੀਡੀਓ ਦੇ ਨਾਲ। ਸਾਰੇ ਵੀਰ ਤੰਦਰੁਸਤ ਰਹੋ, ਖੁਸ਼ ਰਹੋ। ਵਾਹਿਗੁਰੂ ਤੁਹਾਨੂੰ ਸਭ ਨੂੰ ਤਰੱਕੀਆਂ ਬਖਸ਼ਿਸ਼ ਕਰਨ, ਖੁਸ਼ੀਆਂ ਦੇਣ। ਮੇਰੇ ਇਹੋ ਅਰਦਾਸ ਹੈ ਸੱਚੇ ਪਾਤਸ਼ਾਹ ਦੇ ਅੱਗੇ। ਸੱਚੇ ਪਾਤਸ਼ਾਹ ਮੇਰੇ ਪੰਜਾਬ ਨੂੰ ਹੱਸਦਾ ਵਸਦਾ ਖੁਸ਼ ਰੱਖੀਂ ਮੇਰੇ।